ਮੋਗਾ ਪੁਲਿਸ ਦੇ ਸੀਆਈਏ ਸਟਾਫ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ, ਜਦ ਪੁਲਿਸ ਨੇ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ 7 ਕਿਲੋ 520 ਗ੍ਰਾਮ ਹੈਰੋਇਨ ਬਰਾਮਦ ਕੀਤੀ ਅਤੇ ਦੋਵਾਂ ਮਾਮਲਿਆਂ ਦੇ ਵਿੱਚ ਕੁੱਲ 6 ਮੁਲਜ਼ਮਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਵੀ ਕੀਤਾ ਗਿਆ ਹੈ। ਇਹਨਾਂ ਗ੍ਰਿਫਤਾਰ ਮੁਲਜ਼ਮਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਤੇ ਲਿਆ ਜਾਵੇਗਾ ਅਤੇ ਉਹਨਾਂ ਦੇ ਬੈਕਵਰਡ ਅਤੇ ਫਾਰਵਰਡ ਸਬੰਧਾਂ ਦੀ ਜਾਂਚ ਵੀ ਕੀਤੀ ਜਾਵੇਗੀ। ਜਾਣਕਾਰੀ ਦਿੰਦੇ ਹੋਏ ਐਸਐਸਪੀ ਅਜੇ ਗਾਂਧੀ ਨੇ ਦੱਸਿਆ ਕਿ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਤਹਿਤ ਨਸ਼ਾ ਤਸਕਰਾਂ ਨੂੰ ਲਗਾਤਾਰ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਅਤੇ ਪੁਲਿਸ ਦੇ ਵੱਲੋਂ ਨਸ਼ਾ ਵੇਚਣ ਵਾਲਿਆਂ ਨੂੰ ਜੇਲ੍ਹ ਵੀ ਭੇਜਿਆ ਜਾ ਰਿਹਾ ਹੈ।
ਜੀ ਸਰ, ਦਿਓ ਜਾਣਕਾਰੀ ਅੱਜ ਦੀ ਪ੍ਰੈਸ ਕਾਨਫਰੰਸ ਸੰਬੰਧੀ ਸਰ।
ਪੰਜਾਬ ਸਰਕਾਰ ਵੱਲੋਂ ਜਿਹੜੀ ਨਸ਼ਾ ਮੁਕਤ ਪੰਜਾਬ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਫਰੀਦਕੋਟ ਰੇਂਜ ਦੇ ਡਾਇਰੈਕਸ਼ਨਸ ਤੇ ਕੰਮ ਕਰਦਿਆਂ ਮੋਗਾ ਪੁਲਿਸ ਦੇ ਸੀਆਈਏ ਸਟਾਫ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ। ਇਹਦੇ ਵਿੱਚ ਟੋਟਲ ਦੋ ਮਾਮਲਿਆਂ ਦੇ ਵਿੱਚ 7 ਕਿਲੋ 520 ਗ੍ਰਾਮ ਹੈਰੋਇਨ ਮੋਗਾ ਪੁਲਿਸ ਵੱਲੋਂ ਬਰਾਮਦ ਕੀਤੀ ਗਈ ਹੈ। ਪਹਿਲਾ ਮਾਮਲਾ ਦਸੀਏ, ਇਹਦੇ ਵਿੱਚ ਐਫਆਈਆਰ ਨੰਬਰ 151/25 ਥਾਣਾ ਸਦਰ ਮੋਗਾ ਦਰਜ ਕੀਤਾ ਗਿਆ ਹੈ, ਜਿਹਦੇ ਵਿੱਚ ਤਿੰਨ ਦੋਸ਼ੀ ਅਰੈਸਟ ਕੀਤੇ ਗਏ ਹੈ। ਇਹਨਾਂ ਤੋਂ ਟੋਟਲ ਰਿਕਵਰੀ 5 ਕਿਲੋ 17 ਗ੍ਰਾਮ ਹੈਰੋਇਨ ਹੋਈ ਹੈ, ਨਾਲ ਇੱਕ ਮੋਟਰਸਾਈਕਲ ਤੇ ਇਹ ਤਿੰਨੇ ਬੰਦੇ ਜਿਹੜੇ ਹੈਗੇ ਸੀ, ਇੱਥੇ ਸਦਰ ਥਾਣੇ ਦੇ ਏਰੀਏ ਦੇ ਵਿੱਚ ਆਏ ਸੀ। ਇਹਨਾਂ ਨੇ ਅੱਗੇ ਹੈਰੋਇਨ ਆ ਸਪਲਾਈ ਕਰਨੀ ਸੀ। ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਪਤਾ ਲੱਗਿਆ ਹੈ, ਜਿਹੜਾ ਮੇਨ ਦੋਸ਼ੀ ਹੈ ਦਲਜੀਤ, ਇਹ ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ ਤੇ ਆ ਸਿੱਧਾ ਫੋਰਨ ਬੇਸਡ ਜਿਹੜੇ ਸਮਗਲਰ ਨੇ ਉਹਨਾਂ ਦੇ ਇਨ ਟੱਚ ਹੈ ਤੇ ਪਾਕਿਸਤਾਨ ਬੇਸਡ ਸਮਗਲਰਾਂ ਦੇ ਵੀ ਇਨ ਟੱਚ ਹੈਗਾ। ਅੱਗੇ ਦੀ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਸਾਡੀ ਚੱਲ ਰਹੀ ਹੈ। ਇਹਦੀ ਫਾਰਵਰਡ ਤੇ ਬੈਕਵਰਡ ਲਿੰਕੇਜ ਦੇ ਵਿੱਚ ਜਿਹੜੇ ਵੀ ਦੋਸ਼ੀ ਇਨਵੋਲਵ ਹੋਣਗੇ, ਜਿਨ੍ਹਾਂ ਦਾ ਵੀ ਨਾਂ ਅੱਗੇ ਆਊਗਾ, ਉਹਨਾਂ ਦੇ ਖਿਲਾਫ ਵੀ ਅਸੀਂ ਬਣਦੀ ਕਾਰਵਾਈ ਕਰਾਂਗੇ। ਆ ਇੱਕ ਬਹੁਤ ਵੱਡਾ ਸਪਲਾਇਰ ਹੈ, ਜਿਹੜਾ ਆਪਣੇ ਏਰੀਏ ਦੇ ਵਿੱਚ ਮੋਗਾ, ਫਿਰੋਜ਼ਪੁਰ ਦੇ ਆਲੇ ਦੁਆਲੇ ਏਰੀਏ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਹੈਰੋਇਨ ਸਪਲਾਈ ਕਰਦਾ ਸੀ ਤੇ ਆ ਮੋਗਾ ਪੁਲਿਸ ਦੀ ਸੀਆਈਏ ਟੀਮ ਨੇ ਸੀਕ੍ਰੇਟ ਇਨਫੋਰਮੇਸ਼ਨ ਦੇ ਬੇਸਿਸ ਤੇ ਅਰੈਸਟ ਇਹਨੂੰ ਕਰ ਲਿਆ ਹੈ।
ਸਰ, ਜਿਹੜੇ ਦੋ ਇਹ ਨਾਲ ਦੇ ਇਹਦੇ, ਇੱਕ ਤੇ ਦੋ ਮੁਕੱਦਮੇ ਦਰਜ ਆ, ਬਾਕੀਆਂ ਦਾ ਕੀ ਅਸਰ ਹੈਗਾ?
ਬਾਕੀਆਂ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ। ਉਹ ਇਹਦੇ ਐਸੋਸੀਏਟ ਨੇ, ਉਹ ਇਹਦੇ ਨਾਲ ਹੀ ਕੰਮ ਕਰਦੇ ਹੈ।
ਇਹ ਮੋਟਰਸਾਈਕਲ ਤੇ ਲੈ ਕੇ ਆਏ ਸੀ 5 ਕਿਲੋ ਜੀ?
ਹਾਂਜੀ, ਇਹ ਮੋਟਰਸਾਈਕਲ ਤੇ ਲੈ ਕੇ ਆਏ ਸੀ।
ਇਹ ਕਿੱਥੋਂ ਲੈ ਕੇ ਆਏ ਸੀ ਔਰ ਕਿੱਥੋਂ ਦੇ ਰਹਿਣ ਵਾਲੇ ਆ?
ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਆਹੀ ਸਾਹਮਣੇ ਆਇਆ ਕਿ ਫਿਰੋਜ਼ਪੁਰ ਦੇ ਵਿੱਚ ਇਹਨਾਂ ਨੂੰ ਆ ਹੈਰੋਇਨ ਜਿਹੜੀ ਹੈ ਉਹ ਸਪਲਾਈ ਹੋਈ ਸੀ ਤੇ ਇਹ ਜਿਹੜੇ ਰਹਿਣ ਵਾਲੇ ਨੇ, ਦਲਜੀਤ ਜਿਹੜਾ ਮੇਨ ਦੋਸ਼ੀ ਹੈ, ਆ ਜ਼ਿਲ੍ਹਾ ਫਾਜ਼ਿਲਕਾ ਦਾ ਰਹਿਣ ਵਾਲਾ ਹੈ। ਬਾਕੀ ਦੋਨੇ ਦੋਸ਼ੀ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ।
ਇਹ ਬਾਰਡਰ ਪਾਰ ਤੋਂ ਆਏ ਸੀ ਸਰ?
ਹਾਂਜੀ, ਪਾਰੋਂ ਆਏ ਸੀ।
ਸਰ, ਤੁਸੀਂ ਦੱਸਿਆ ਇਹਨਾਂ ਦੇ ਪਾਕਿਸਤਾਨ ਦੇ ਨਾਲ ਰਿਲੇਟਡ ਹੈਗੇ ਤੇ ਪਿਛਲੀ ਰਿਕਵਰੀ ਜਿਹੜੀ ਤਰਨਤਾਰਨ ਵਗੈਰਾ ਹੋਈ ਹੈ, ਉਹਨਾਂ ਦੀ ਰਿਲੇਸ਼ਨ ਵੀ ਪਾਕਿਸਤਾਨ ਦੇ ਨਾਲ ਹੀ ਸੀਗੀ ਜੀ। ਕੁਛ ਸਾਹਮਣੇ ਆਇਆ ਜੀ ਮੁੱਢਲੀ ਗੱਲ?
ਉਹ ਸਾਡੀ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਹਦਾ ਪੁਲਿਸ ਰਿਮਾਂਡ ਅਸੀਂ ਹਾਸਿਲ ਕਰਕੇ ਡੂੰਘਾਈ ਨਾਲ ਜਿਹੜੀ ਹੈ ਇਹਦੀ ਇੰਟਰੋਗੇਸ਼ਨ ਕਰਾਂਗੇ, ਇਹਦੀ ਫਰਦਰ ਇਨਵੈਸਟੀਗੇਸ਼ਨ ਕਰਾਂਗੇ ਤੇ ਜਿਹੜੇ ਵੀ ਤੱਥ ਹੋਰ ਸਾਹਮਣੇ ਆਣਗੇ, ਉਹ ਤੁਹਾਨੂੰ ਅਸੀਂ ਕਲੀਅਰ ਕਰਕੇ ਦੱਸ ਦੇਵਾਂਗੇ।
ਸਰ, ਕਿੰਨੀ ਕੁ ਏਜ ਸੀ ਇਹਨਾਂ ਦੀ?
ਇਹਨਾਂ ਦੀ ਏਜ 28 ਸਾਲ ਹੈ ਜਿਹੜਾ ਮੇਨ ਦੋਸ਼ੀ ਹੈ ਉਹਦੀ, ਬਾਕੀ ਇੱਕ ਦੀ 28 ਸਾਲ ਤੇ ਦੂਜੇ ਦੀ 26 ਸਾਲ ਹੈਗੀ ਹੈ।
ਇਹ ਕਿਹੜੀ ਜਗ੍ਹਾ ਤੋਂ ਫੜੇ ਗਏ ਜੀ?
ਇਹ ਦਾਣਾ ਮੰਡੀ, ਪਿੰਡ ਖੁਖਰਾਣਾ, ਸਦਰ ਥਾਣੇ ਦੇ ਏਰੀਏ ਦੇ ਵਿੱਚ ਉੱਥੇ ਬੈਠੇ ਸੀ ਤੇ ਆਪਣੇ ਜਿਹੜੇ ਕਸਟਮਰਸ ਨੇ ਉਹਨਾਂ ਦੀ ਵੇਟ ਕਰੀ ਜਾਂਦੇ ਸੀ।
ਇਹ ਕਿਸੇ ਚੀਜ਼ ਦੇ ਵਿੱਚ ਪਾਈ ਹੋਈ ਸੀ ਜੀ?
5 kilo heroin?
ਹਾਂਜੀ, ਇਹਨਾਂ ਨੇ ਪੈਕਿੰਗ ਕੀਤੀ ਹੋਈ ਸੀ, ਜਿਹੜੇ ਇਹਨਾਂ ਦੀ ਨਾਰਮਲ ਪੈਕਿੰਗ ਹੁੰਦੀ ਹੈ ਪਲਾਸਟਿਕ ਦੇ ਲਿਫਾਫਿਆਂ 'ਚ, ਉੱਦਾਂ ਪਾਈ ਹੋਈ ਸੀ।
ਸਰ, ਜਿਸ ਤਰ੍ਹਾਂ ਤੁਸੀਂ ਕਿਹਾ ਸਰ, ਬਹੁਤ ਵੱਡਾ ਸਪਲਾਇਰ ਹੈ ਸਰ, ਤੇ ਬੈਕਵਰਡ ਲਿੰਕ ਤਾਂ ਹੋ ਗਿਆ ਸਰ, ਫਾਰਵਰਡ ਸਰ ਕੋਈ ਸਾਹਮਣੇ ਆਇਆ ਸਰ?
ਉਹ ਵੀ ਇਹਨਾਂ ਦੀ ਇਨਵੈਸਟੀਗੇਸ਼ਨ ਜਿਹੜੀ ਹੈ ਚੱਲ ਰਹੀ ਹੈ। ਇਹਨਾਂ ਦੇ ਫੋਨ ਵੀ ਅਸੀਂ ਕਬਜ਼ੇ 'ਚ ਲੈ ਲਈਏ, ਜਿਹਦਾ ਵੀ ਅਸੀਂ ਫੋਰੈਂਸਿਕ ਐਨਾਲਿਸਿਸ ਕਰਾਵਾਂਗੇ ਤੇ ਇਹਦੀ ਜਿਹੜੀ ਕੋਲ ਡਿਟੇਲਾਂ ਸਾਰਾ IPDR technically ਇਹਨੂੰ ਅੱਗੇ ਇਨਵੈਸਟੀਗੇਟ ਕਰਾਂਗੇ। ਬਾਕੀ ਇਹਦੀ ਪੁੱਛਗਿੱਛ ਦੇ ਵਿੱਚ ਵੀ ਜਿਹੜੇ ਬੰਦੇ ਸਾਹਮਣੇ ਆਉਣਗੇ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਅਸੀਂ ਕਰਾਂਗੇ।
ਸਰ, ਇਹ ਜਿਹੜੀ ਹੈਰੋਇਨ ਫੜੀ ਹੈ, ਇਹ ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ ਆਈ ਹੈ ਜਾਂ ਕਿਸੇ ਹੋਰ?
ਉਹ ਇਹਨੂੰ ਹਜੇ ਅਸੀਂ ਹੋਰ ਐਸਟੈਬਲਿਸ਼ ਕਰ ਲੈਂਦੇ ਹਾਂ, ਇਹਦੀ ਹੋਰ ਇੰਟਰੋਗੇਸ਼ਨ ਚੱਲ ਰਹੀ ਹੈ, ਬਟ ਹੁਣ ਅੱਜ ਦੇ ਟਾਈਮ, ਕੱਲ੍ਹ ਦੇ ਟਾਈਮ ਵੇਖਿਆ ਗਿਆ ਡਰੋਨ ਦੇ ਥਰੂ ਹੀ ਜ਼ਿਆਦਾ ਸਪਲਾਈ ਹੋ ਰਹੀ ਹੈ ਉੱਥੋਂ।
ਸਰ, ਜਿਹੜਾ ਦਲਜੀਤ ਹੈ ਸਰ, ਉਹਦੇ ਦੋ ਮਾਮਲੇ ਦਰਜ ਹੈ ਸਰ, ਉਹਦੇ ਵਿੱਚ ਇੱਕ ਐਨਡੀਪੀਐਸ ਦਾ ਮਾਮਲਾ ਸਰ। ਸਰ, ਉਹਦੇ ਵਿੱਚ ਕੀ ਸਰ ਕੀ ਰਿਕਵਰੀ ਸੀਗੀ ਜੀ?
ਉਹ ਚੈੱਕ ਕਰਕੇ ਅਸੀਂ ਦੱਸ ਦਿੰਦੇ ਹਾਂ ਤੁਹਾਨੂੰ।
ਸਰ, ਜਿਹੜਾ ਦੂਜਾ ਮਾਮਲਾ 2.5 ਕਿਲੋ, ਉਹਦੇ ਵਾਸਤੇ ਉਹਦੇ ਬਾਰੇ ਦੱਸੋ ਜੀ।
ਇਸ ਤੋਂ ਇਲਾਵਾ ਪਿਛਲੇ ਦਿਨੀ ਇੱਕ FIR number 110 2 October ਨੂੰ ਦਰਜ ਹੋਈ ਸੀ ਪੁਲਿਸ ਸਟੇਸ਼ਨ ਅਜੀਤਵਾਲ। ਇਹਦੇ ਵਿੱਚ ਦੋ ਅਕਿਊਜ਼ਡ ਅਰੈਸਟ ਹੋਏ ਸੀ ਤੇ ਉਹਨਾਂ ਤੋਂ 500 ਗ੍ਰਾਮ ਹੈਰੋਇਨ ਬਰਾਮਦ ਹੋਈ ਸੀ। ਇਹਦੇ ਵਿੱਚ ਹੀ ਬੈਕਵਰਡ ਲਿੰਕੇਜ ਦੇ ਵਿੱਚ ਕੰਮ ਕਰਦਿਆਂ ਇੱਕ ਦੋਸ਼ੀ ਸਾਨੂੰ ਫਿਗਰ ਹੋਇਆ ਸੀ, ਆਕਾਸ਼ਦੀਪ ਸਿੰਘ ਪੁੱਤਰ ਸਵਰਨ ਸਿੰਘ, ਰਾਜਾਤਾਲ, ਥਾਣਾ ਘਰਿੰਡਾ, ਅੰਮ੍ਰਿਤਸਰ ਦਾ ਰਹਿਣ ਵਾਲਾ ਦੋਸ਼ੀ ਹੈ। ਇਹਦਾ ਨਾਂ during interrogation, during investigation figure ਹੋਇਆ ਸੀ। ਜਦੋਂ ਇਹਨੂੰ ਅਸੀਂ ਉੱਥੋਂ ਅਰੈਸਟ ਕੀਤਾ ਤੇ ਇਹਦੇ ਕੋਲੋਂ ਵੀ ਇਹਦੀ ਨਿਸ਼ਾਨਦੇਹੀ ਤੇ 2 ਕਿਲੋ ਹੈਰੋਇਨ ਔਰ ਰਿਕਵਰ ਹੋਈ ਸੀ। ਤੇ ਆ FIR number 110 ਜਿਹੜੀ ਹੈ ਅਜੀਤਵਾਲ ਥਾਣੇ ਦੀ, ਇਹਦੇ ਵਿੱਚ ਟੋਟਲ ਰਿਕਵਰੀ ਹੁਣ ਤੱਕ 2 ਕਿਲੋ 503 ਗ੍ਰਾਮ ਹੋਈ ਹੈ। ਇਹਦੀ ਵੀ ਸਾਡੀ ਜਿਹੜੀ ਹੈ ਫਰਦਰ ਇੰਟਰੋਗੇਸ਼ਨ ਚੱਲ ਰਹੀ ਹੈ। ਆ ਵੀ ਪਾਕ ਬੇਸਡ ਜਿਹੜੇ ਸਮਗਲਰ ਨੇ, ਉਹਨਾਂ ਦੇ ਇਨ ਟੱਚ ਹੈਗਾ ਤੇ ਆ ਵੀ ਇੱਕ ਵੱਡਾ ਸਪਲਾਇਰ ਹੈ, ਜਿਹੜਾ ਆਪ ਇੱਥੇ ਇਸ ਏਰੀਏ ਦੇ ਵਿੱਚ ਤੇ ਆਲੇ ਦੁਆਲੇ ਦੇ ਜਿਹੜੇ ਏਰੀਆ ਨੇ ਉੱਥੇ ਸਪਲਾਈ ਕਰਦਾ ਹੈ ਤੇ ਆਪਣਾ ਜਿਹੜਾ ਹੈਰੋਇਨ ਹੈ ਉਹ ਭੇਜਦਾ ਹੈ ਇੱਥੇ।
ਇਹਦੇ ਕੋਲ ਕਿੱਥੋਂ ਬਰਾਮਦ ਹੋਈ ਜੀ?
ਇਹਦੇ ਕੋਲੋਂ ਜਿਹੜੀ ਬਰਾਮਦਗੀ ਹੋਈ ਹੈ, ਉਹ ਰਾਜਾ ਜਿਹੜਾ ਇਹਦਾ ਪਿੰਡ ਹੈ ਉਹਦੇ ਬਾਹਰ ਇਹਨੇ ਕਿਤੇ ਹੀ ਖੇਤਾਂ ਦੇ ਵਿੱਚ ਲੁਕੋ ਕੇ ਰੱਖੀ ਹੋਈ ਸੀ। ਬਾਹਰ ਇਹ ਜਿਹੜਾ ਸੂਆ ਹੁੰਦਾ ਹੈ ਪਟੜੀ, ਉੱਥੋਂ ਬਰਾਮਦ ਹੋਈ ਹੈ।
ਸਰ, ਟੋਟਲ ਦੋਨਾਂ ਕੇਸਾਂ 'ਚ ਕਿੰਨੇ ਆਰੋਪੀ ਜਿਹੜੇ ਹੈਗੇ ਨੇ?
ਟੋਟਲ ਦੋਨੇ ਕੇਸਾਂ ਦੇ ਵਿੱਚ 6 ਜਿਹੜੇ ਅਕਿਊਜ਼ਡ ਨੇ ਉਹ ਅਰੈਸਟ ਹੋ ਗਏ ਤੇ 7.5 ਕਿਲੋ ਦੇ ਕਰੀਬ ਜਿਹੜੀ ਹੈਰੋਇਨ ਹੈ ਉਹ ਟੋਟਲ ਬਰਾਮਦ ਹੋਈ ਹੈ।
ਸਰ, ਪਾਕਿਸਤਾਨ ਤੋਂ ਦੇ ਨਾਲ ਇਹ ਜਿਹੜੀ ਇਹਨਾਂ ਦੇ ਸੰਬੰਧ ਹੈਗੇ ਸਮਗਲਰਾਂ ਦੇ, ਉਹਨਾਂ ਦੇ ਨਾਮ ਕੀ ਹੈ? ਕੋਈ ਡਿਟੈਕਟ ਹੋਈ ਜੀ ਹਲੇ ਤੱਕ?
ਉਹ ਇੰਸੀਡੈਂਟ ਦਰਜ ਹੋਇਆ ਹੈ। ਇਹਦੇ ਵਿੱਚ ਜਿਹੜਾ ਦਲਜੀਤ ਹੈ, ਆ ਕਾਫੀ ਟਾਈਮ ਤੋਂ ਇਸ ਕੰਮ ਦੇ ਵਿੱਚ ਇਨਵੋਲਵ ਹੈ ਤੇ ਪਹਿਲਾਂ ਵੀ ਇੱਕ ਬਾਹਰ ਬੈਠੇ ਬੰਦੇ ਦੇ ਕਹੇ ਤੇ ਇਹਨੇ ਅੱਗੇ ਜਿਹੜਾ ਹੈ ਕਨਸਾਈਨਮੈਂਟ ਡਿਲੀਵਰ ਕੀਤਾ ਹੈ। ਤੇ ਜਿਹੜੇ ਦੂਜੇ ਨੇ, ਉਹਨਾਂ ਦੇ ਪ੍ਰੀਵੀਅਸ ਰਿਕਾਰਡ ਉਹਨਾਂ ਦਾ ਕੋਈ ਨਹੀਂ ਹੈ, ਲੇਕਿਨ ਉਹ ਵੀ ਕਾਫੀ ਟਾਈਮ ਤੋਂ ਇਸ ਜਿਹੜਾ ਇਲੀਗਲ ਡਰੱਗਸ ਦਾ ਬਿਜ਼ਨਸ ਹੈ ਇਹਦੇ ਵਿੱਚ ਲੱਗੇ ਹੋਏ ਨੇ।
ਦਲਜੀਤ ਤੇ ਪਰਚੇ ਹੈਗੇ ਸਰ?
ਦਲਜੀਤ ਤੇ ਦੋ ਮੁਕੱਦਮੇ ਦਰਜ ਨੇ।
ਮੋਡ ਆਫ ਕਮਿਊਨੀਕੇਸ਼ਨ ਕੀ ਰਹਿੰਦਾ ਸਰ ਇਹਨਾਂ ਦਾ, ਜਦੋਂ ਬਾਹਰੋਂ ਸਪਲਾਈ ਹੁੰਦੀ ਹੈ, ਸੋਸ਼ਲ ਮੀਡੀਆ ਥਰੂ ਹੁੰਦਾ ਜਾਂ WhatsApp through ਹੁੰਦਾ?
ਇਹ ਪ੍ਰਾਇਮਰੀਲੀ WhatsApp, signal ਵਗੈਰਾ ਜਿਹੜੀ ਐਪਸ ਹੁੰਦੀਆਂ ਨੇ ਉਹ ਯੂਜ਼ ਕਰਦੇ ਨੇ।